ਤਰਨਤਾਰਨ ਦੇ ਹਲਕਾ ਪੱਟੀ ਵਿੱਚ ਭਾਰੀ ਤਬਾਹੀ ਮਚਾ ਦਿੱਤੀ, ਜਿਸ ਨਾਲ ਕਿਸਾਨਾਂ ਦੀਆਂ ਫਸਲਾਂ ਨਸ਼ਟ ਹੋ ਗਈਆਂ ਅਤੇ ਕਈ ਪਰਿਵਾਰ ਦੇ ਘਰ ਨੁਕਸਾਨੀ ਹੋਏ। ਇਸ ਮੁਸ਼ਕਲ ਘੜੀ ਵਿੱਚ ਕਈ ਸਮਾਜ ਸੇਵੀ ਸੰਸਥਾਵਾਂ ਨੇ ਪੀੜਤਾਂ ਦੀ ਮਦਦ ਲਈ ਅੱਗੇ ਆ ਕੇ ਜ਼ਮੀਨਾਂ ਨੂੰ ਮੁੜ ਕਾਬਲ ਖੇਤੀ ਬਣਾਉਣ ਅਤੇ ਪਰਿਵਾਰਾਂ ਨੂੰ ਸੰਭਾਲਣ ਲਈ ਦਿਨ ਰਾਤ ਯਤਨ ਕੀਤੇ। ਇਸ ਮਨੁੱਖਤਾ ਭਰੇ ਉਪਰਾਲੇ ਵਿੱਚ ਸ੍ਰੀ ਦਰਬਾਰ ਸਾਹਿਬ ਜੀ ਦੀ ਸ਼੍ਰੋਮਣੀ ਰਾਗੀ ਸਭਾ ਨੇ ਵੀ ਮਹੱਤਵਪੂਰਨ ਭੂਮਿਕਾ ਨਿਭਾਈ ਅਤੇ ਪੰਜਾਬ ਪਿੰਡਾਂ ਦੇ ਹੜ੍ਹ ਪੀੜਤਾ ਪਰਿਵਾਰਾਂ ਲਈ 18 ਲੱਖ 16 ਹਜ਼ਾਰ ਰੁਪਏ ਦੀ ਸਹਾਇਤਾ ਪ੍ਰਦਾਨ ਕੀਤੀ। ਇਸ ਤੋਂ ਇਲਾਵਾ ਖਾਦ, ਬੀਜ, ਸਪਰੇਅ ਅਤੇ ਖੇਤੀਬਾੜੀ ਸੰਬੰਧੀ ਹੋਰ ਜ਼ਰੂਰੀ ਸਮਾਨ ਵੀ ਮੁਹੱਈਆ ਕਰਵਾਇਆ ਗਿਆ, ਤਾਂ ਜੋ ਕਿਸਾਨ ਆਪਣੀ ਬਰਬਾਦ ਜ਼ਮੀਨ ਨੂੰ ਮੁੜ ਸਹੀ ਰਾਹ ਤੇ ਲਿਆ ਸਕਣ। ਸਭਾ ਦੇ ਪ੍ਰਧਾਨ ਓਂਕਾਰ ਸਿੰਘ ਨੇ ਕਿਹਾ ਕਿ ਹੜ੍ਹ ਪੀੜਤ ਦੀ ਸੇਵਾ ਕਰਨਾ ਉਹਨਾਂ ਦਾ ਨੈਤਿਕ ਫਰਜ਼ ਹੈ। ਇਹ ਸਹਾਇਤਾ ਪਹੁੰਚਣ ਨਾਲ ਪਿੰਡਾਂ ਵਿੱਚ ਰਾਹਤ ਦੀ ਲਹਿਰ ਦੌੜ ਗਈ ਹੈ ਅਤੇ ਲੋਕਾਂ ਨੇ ਸ਼੍ਰੋਮਣੀ ਰਾਗੀ ਸਭਾ ਦਾ ਹਿਰਦੇ ਤੋਂ ਧੰਨਵਾਦ ਕੀਤਾ।
ਇਹ ਸ੍ਰੀ ਦਰਬਾਰ ਸਾਹਿਬ ਦੇ ਸਮੂਹ ਕੀਰਤਨੀਏ ਸ਼੍ਰੋਮਣੀ ਰਾਗੀ ਸਭਾ, ਜਿਨ੍ਹਾਂ ਨੂੰ ਕੀਰਤਨ ਕਰਕੇ ਸਾਰੀ ਦੁਨੀਆ ਜਾਣਦੀ, ਇਹਨਾਂ ਸਾਰੇ ਵੀਰਾਂ ਨੂੰ, ਇਹਨਾਂ ਵੱਲੋਂ ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਇਹ ਟ੍ਰੈਜਡੀ ਹੋਈ ਹੈ ਸਾਰੀ, ਜਦੋਂ ਹੜ੍ਹ ਆਏ ਨੇ, ਤੇ ਉਸ ਤੋਂ ਬਾਅਦ ਇਹ ਸੇਵਾ ਸ਼ੁਰੂ ਕੀਤੀ ਗਈ ਸੀ ਸਾਰੇ ਕੀਰਤਨੀਆਂ ਵੱਲੋਂ, ਜਿਹਦੇ ਤਹਿਤ ਪਹਿਲਾਂ ਪਿੰਡ ਪਛੀਆ ਤੇ ਕੋਟ ਗੁਰਬਖਸ਼ ਉੱਥੇ ਸੇਵਾ ਕੀਤੀ ਗਈ ਸੀਗੀ। 1050 ਏਕੜ, ਤਕਰੀਬਨ 42-43 ਲੱਖ ਰੁਪਇਆ ਉੱਥੇ ਇਹ ਸੇਵਾ ਕੀਤੀ ਗਈ ਸੀਗੀ। ਹੁਣ ਇਹ ਪੰਜ ਪਿੰਡ ਨੇ ਜਿਹੜੇ, ਉਹਨਾਂ ਦੀ ਸੇਵਾ ਕੀਤੀ ਗਈ ਹੈ। ਇਹਨਾਂ ਪੰਜਾਂ ਪਿੰਡਾਂ ਦੀ ਬਣਦੀ ਹੈ 574 ਏਕੜ, ਬਿਜਾਈ ਤੋਂ ਲੈ ਕੇ ਸਪਰੇਅ ਤੱਕ ਦੀ ਸੇਵਾ 18,16,305 ਰੁਪਏ, ਤੇ ਉਹ ਵੀ ਅੱਜ ਆਪਾਂ ਇੱਥੇ ਸੰਪੂਰਨ ਕਰਨ ਆਏ ਸੀਗੇ। ਪਹਿਲਾਂ ਵੀ ਆਪਾਂ ਚਾਰ ਵਾਰੀ ਚੱਕਰ ਮਾਰੇ। ਜਿਵੇਂ ਜਿਵੇਂ ਸਾਨੂੰ ਖਾਦ ਮਿਲਦੀ ਰਹੀ ਜਾਂ ਜਿਵੇਂ ਜਿਵੇਂ ਸੇਵਾ ਮਿਲਦੀ ਰਹੀ, ਉਸ ਹਿਸਾਬ ਨਾਲ ਆਪਾਂ ਸਰਪੰਚ ਸਾਹਿਬ ਨੂੰ ਮਿਲ ਕੇ ਗਏ, ਕਿਉਂਕਿ ਸਰਪੰਚ ਵੀਰਪਾਲ ਸਿੰਘ ਜੀ ਤੇ ਲੰਬੜਦਾਰ ਸਾਹਿਬ, ਇਹਨਾਂ ਨੇ ਵੀ ਬੜੀ ਮਿਹਨਤ ਕੀਤੀ ਹੈ, ਕਿਉਂਕਿ ਸਮਾਨ ਆ ਜਾਂਦਾ ਵਾ, ਪਿੰਡ ਨੂੰ ਇਕੱਠਾ ਕਰਨਾ, ਵਿਚਾਰਧਾਰਾ ਨੂੰ ਮਿਲਾ ਕੇ ਰੱਖਣਾ, ਸਾਰਿਆਂ ਨੂੰ ਇਕੱਠੇ ਲੈ ਕੇ ਚੱਲਣਾ ਬੜਾ ਔਖਾ ਕੰਮ ਹੈ, ਆਪ ਜੀ ਸੰਗਤ ਜੀ ਜਾਣਦੇ ਹੀ ਹੋ। ਤੇ ਵੀਰਪਾਲ ਸਿੰਘ ਹੋਰਾਂ ਨੇ ਬੜੀ ਮਿਹਨਤ ਕੀਤੀ ਹੈ, ਤੇ ਦੂਸਰਾ ਆਪਣੇ ਰਾਗੀ ਸਿੰਘ, ਜਿੰਨਾ ਕੋ ਸਮਾਂ ਆਪ ਜੀ ਜਾਣਦੇ ਬਿਲਕੁਲ ਵੀ ਨਹੀਂ ਹੁੰਦਾ, ਪਰ ਸਾਰੇ ਵੀਰਾਂ ਨੇ ਕੀਰਤਨ ਦਰਬਾਰਾਂ ਦੇ ਵਿੱਚ ਵੀ ਸੇਵਾ ਉੱਥੇ ਵੀ ਸਮਾਂ ਕੱਢਿਆ ਔਰ ਇੱਥੇ ਵੀ ਚਾਰ ਚਾਰ ਪੰਜ ਪੰਜ ਚੱਕਰ ਮਾਰ ਕੇ ਇਹਨਾਂ ਨੇ ਸੇਵਾ ਨੂੰ ਸਿਰੇ ਚੜਾਇਆ, ਮਾਲਕ ਜੀ ਦੀ ਕਿਰਪਾ ਬਖਸ਼ੀ ਸਦਕਾ।
ਖਾਲਸਾ ਜੀ।
ਮੇਰੇ ਤੋਂ ਪਹਿਲਾਂ ਮੇਰੇ ਛੋਟੇ ਵੀਰ, ਸਾਡੀ ਸ਼੍ਰੋਮਣੀ ਸਭਾ ਦੇ ਪ੍ਰਧਾਨ ਭਾਈ ਓਂਕਾਰ ਸਿੰਘ ਨੇ ਸਾਰਾ ਵੈਸੇ ਤੁਹਾਨੂੰ ਦੱਸ ਦਿੱਤਾ ਹੋਇਆ ਹੈ। ਅੱਜ ਇਹ ਸੇਵਾ ਵੈਸੇ ਸੰਪੂਰਨ ਹੋਣ ਜਾ ਰਹੀ ਹੈ ਤੇ ਪਿੰਡ ਗੁਦਾਈ ਕੇ, ਭਾਣੇ ਕੇ, ਭੂਰਾ ਥਾੜ, ਘੁੱਲੇਵਾਲ, ਸਭਰਾ ਦੇ ਸਾਰੀ ਗ੍ਰਾਮ ਪੰਚਾਇਤ ਸਾਰੇ ਇੱਥੇ ਆਏ ਨੇ। ਪਰਿਵਾਰ ਜਿੰਨੇ ਵੀ ਜੀ ਆ, ਸਾਰੇ ਖਾਦ ਲੈਣ ਵਾਸਤੇ, ਬੀਜ ਲੈਣ ਵਾਸਤੇ। ਬੀਜ ਸਾਹਿਬ ਵੰਡੇ ਗਏ ਆ, ਖਾਦ ਤੇ ਦਵਾਈ ਹੈ। ਹਾਂਜੀ, ਦਵਾਈ ਹੈ ਨਾਲ।
ਜੀ।
ਤੇ ਸੋ ਇਹ ਸੇਵਾ ਇਹ ਸਾਰੀ ਸੰਪੂਰਨ ਹੋ ਜਾ ਰਹੀ ਹੈ। ਬਾਕੀ ਸਾਰਾ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਭਾਈ ਸਾਹਿਬ ਨੇ ਦੱਸ ਦਿੱਤਾ ਹੋਇਆ ਤੇ ਬੜੇ ਪਿਆਰ ਨਾਲ ਸਾਰਿਆਂ ਨੇ ਮਤਲਬ ਆਪਣਾ ਆਪਣਾ ਸੰਯੋਗ ਸਮਝਦੇ ਹੋਏ, ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਬੜੇ ਵਧੀਆ ਤਰੀਕੇ ਨਾਲ ਨਿਭਾਈ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਗੁਰੂ ਕੀ ਸੰਗਤ ਦਾ ਬਹੁਤ ਜ਼ਿਆਦਾ ਧੰਨਵਾਦ। ਧੰਨ ਗੁਰੂ ਰਾਮਦਾਸ ਮਹਾਰਾਜ ਦਾ ਲੱਖ ਤਰ੍ਹਾਂ ਦਾ ਸ਼ੁਕਰਾਨਾ ਕਰਦੇ ਹਾਂ। ਮਹਾਰਾਜ, ਤੁਸੀਂ ਬੜੀ ਸੇਵਾ ਕਿਰਪਾ ਕਰਕੇ ਲਈ ਹੈ। ਸਾਰਿਆਂ ਨੂੰ ਸੱਚੇ ਪਾਤਸ਼ਾਹ ਸੁਮੱਤ ਬਖਸ਼ਿਓ, ਸਾਰਿਆਂ ਨੂੰ ਇਸੇ ਤਰ੍ਹਾਂ ਸੇਵਾ ਦਾ ਬਲ ਬਖਸ਼ਿਓ। ਮਹਾਰਾਜ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਸੀਂ ਜਿਹੜੇ ਇੰਨੀ ਦੂਰੋਂ ਚੱਲ ਕੇ ਇਹ ਸਾਰੀ ਸੇਵਾ ਨਿਭਾ ਰਹੇ ਹੋ।
ਅਸੀਂ ਬਾਬਾ ਜੀ ਦਾ ਸ਼੍ਰੋਮਣੀ ਰਾਗੀ ਸਭਾ ਦਾ ਧੰਨਵਾਦ ਕਰਦੇ ਹਾਂ। ਸਾਡੇ ਜਿਹੜਾ ਡੀਜ਼ਲ ਦੀ ਸੇਵਾ ਬਾਬਾ ਜੀ ਹੁਣਾਂ ਤੇ ਡਾਈ ਦੀ ਸੇਵਾ ਤੇ ਯੂਰੀਆ ਦੀ ਤੇ ਸਪਰੇਅ ਦੀ ਸੇਵਾ ਕੀਤੀ ਆ। ਅਸੀਂ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਰਾਗੀ ਸਭਾ ਦਾ। ਇਹਦੇ ਵਿੱਚ ਪਿੰਡ ਗੁਦਾਈਕੇ ਤੇ ਭਾਣੇਕੇ ਤੇ ਭੂਰਾ ਹਥਾੜ ਤੇ ਘੁੱਲੇਵਾਲ ਤੇ ਸਭਰਾ, ਜਿਹੜੀ ਪੰਜਾਂ ਪਿੰਡਾਂ ਦੀ ਬਾਬਾ ਜੀ ਹੁਣਾਂ ਸੇਵਾ ਕੀਤੀ ਆ। ਇਹਦੀ ਸੇਵਾ ਹੋਈ ਆ ਟੋਟਲ ਰਕਮ 18,16,300 ਦੀ, ਜਿਹੜੀ ਬਾਬਾ ਜੀ ਹੁਣਾਂ ਸੇਵਾ ਕੀਤੀ ਆ। ਅਸੀਂ ਧੰਨਵਾਦ ਕਰਦੇ ਹਾਂ। ਅੱਜ ਬਾਬਾ ਜੀ ਆਏ ਆ, ਯੂਰੀਆ ਜਿਹੜੀ ਆ ਉਹ ਬਿਲਕੁਲ ਤਿਆਰ ਲੈ ਕੇ ਆਏ ਬਾਬਾ ਜੀ ਤੇ ਅੱਜ ਵੰਡਾਂਗੇ। ਬਸ ਇੰਨਾ ਕੁਝ ਕਹਿੰਦੇ ਕਿ ਮਦਦ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦੁਆਰਾ ਰਾਗੀ ਸਿੰਘ ਸਭਾ ਦਰਬਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਰਾਗੀ ਸਿੰਘਾਂ ਨੇ ਸਾਡੇ ਪਿੰਡ ਜਦੋਂ ਹੜ੍ਹ ਆਏ, ਉਦੋਂ ਜਦੋਂ ਪਾਣੀ ਦਾ ਵਹਾਅ ਫੁੱਲ ਚੱਲਦਾ ਹੈ, ਉਦੋਂ ਵੀ ਆ ਕੇ ਗਏ ਸੀ। ਇਹਨਾਂ ਮੌਕੇ ਦਾ ਹਾਲਾਤ ਵੇਖੇ, ਫਿਰ ਇਹਨਾਂ ਆ ਕੇ ਅਸੀਂ ਉਦੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਕੋਲ ਬਾਅਦ ਚ ਆਏ ਵੀ ਹੁਣ ਤੇ ਜੋ ਨੁਕਸਾਨ ਹੋਣਾ ਸੋ ਹੋ ਗਿਆ। ਪਰ ਬਾਅਦ ਵਿੱਚ ਇਹਨਾਂ ਆ ਕੇ ਜੋ ਜੋ ਅਸੀਂ ਜ਼ਰੂਰਤਾਂ ਇਹਨਾਂ ਨੂੰ ਦੱਸੀਆਂ, ਸਾਡੀਆਂ ਜ਼ਰੂਰਤਾਂ ਇਹਨਾਂ ਪੂਰੀਆਂ ਕੀਤੀਆਂ, ਕਿਉਂਕਿ ਉਹਨਾਂ ਫਿਰ ਆ ਕੇ ਵੇਖਿਆ ਜਿਹਨੂੰ ਜਿਹਨੂੰ ਕਿਹਨੂੰ ਖਾਦ ਦੀ ਜ਼ਰੂਰਤ ਜਾਂ ਕਿਸੇ ਨੂੰ ਡੀਜ਼ਲ ਦੀ ਜ਼ਰੂਰਤ ਸੀ, ਉਹ ਸਾਨੂੰ ਡੀਜ਼ਲ ਵੀ ਨਾਲ ਦਿੱਤਾ, ਨਾਲ ਖਾਦ ਵੀ ਦਿੱਤੀ, ਕਿਉਂਕਿ ਉਹ ਜ਼ਮੀਨਾਂ ਕਾਫੀ ਖਰਾਬ ਹੋ ਚੁੱਕੀਆਂ ਸੀ, ਰੇਤ ਪੈ ਚੁੱਕੀ ਸੀ। ਹੁਣ ਜਿਹੜਾ ਨਾਰਮਲ ਕਿਸਾਨ ਉਹ ਜ਼ਮੀਨ ਆਪਦੀ ਪੱਧਰ ਨਹੀਂ ਕਰ ਸਕਦਾ ਹੈ, ਕਿਉਂਕਿ ਖਰਚਾ ਹੀ ਇੰਨਾ ਜ਼ਿਆਦਾ ਹੋ ਜਾਂਦਾ ਕਿ ਜਿਹੜਾ ਕਿਸਾਨ ਉਹ ਤਾਂ ਪਹਿਲਾਂ ਹੀ ਦੱਬਿਆ ਹੋਇਆ, ਕਿਉਂਕਿ ਉੱਤੋਂ ਇੱਕ ਸਮੇਂ ਦੀ ਮਾਰ ਹੋ ਗਈ, ਰੇਤ ਚੜ੍ਹ ਗਈ ਪੈਲੀਆਂ ਦੇ ਵਿੱਚ, ਕਈ ਜਗ੍ਹਾ ਤੇ 4-4 ਫੁੱਟ ਰੇਤ ਚੜ੍ਹ ਚੁੱਕੀ। ਪਰ ਇੰਨਾ ਕਿ ਹੁਣ ਸੰਗਤ ਦੇ ਸਹਿਯੋਗ ਦੇ ਨਾਲ ਰਾਗੀ ਸਿੰਘਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸੰਗਤ ਦਾ ਸਹਿਯੋਗ ਵੀ ਨਾਲ ਮਿਲਿਆ ਸਾਨੂੰ, ਤਾਂ ਕਿ ਜ਼ਮੀਨ ਪੱਧਰੀ ਹੋ ਗਈ ਆ, ਬੀਜ ਬਿਜਾਈ ਹੋ ਗਈ ਆ। ਹੁਣ ਖਾਦ ਦੀ ਤੇ ਦਵਾਈ ਸਪਰੇਅ ਦੀ ਘਾਟ ਹੀ, ਉਹ ਅੱਜ ਰਾਗੀ ਸਿੰਘ ਦਰਬਾਰ ਸਾਹਿਬ ਤੋਂ ਅੱਜ ਸਾਡੇ ਕੋਲ ਲੈ ਕੇ ਪਹੁੰਚੇ। ਅਸੀਂ ਆਪਦੇ ਦਿਲੋਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ।